ਸਤਿ ਸ਼੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਦੁਨੀਆ ਦੇ ਬਹੁਤ ਮੁਲਕ ਨੇ, 197 ਮੁਲਕ ਆ ਟੋਟਲ, ਤੇ ਬਹੁਤ ਸੋਹਣੇ ਨੇ। ਵੱਡੇ ਮੁਲਕ ਵੀ ਕਾਫੀ ਨੇ, ਛੋਟੇ ਵੀ, ਪਰ ਸਾਰਿਆਂ ਨੂੰ ਦੁਨੀਆ ਦੇ ਜੇ ਸੋਹਣਾ ਮੁਲਕ ਵੇਖਿਆ ਜਾਵੇ ਨਾ, ਤੇ ਉਹ ਯੂਰਪ ਦਾ ਸਵਿਟਜ਼ਰਲੈਂਡ ਆ। ਪਰ ਮੈਂ ਗਲਤ ਹੋ ਗਿਆ ਇੱਥੇ ਜਦੋਂ ਮੈਂ Italy ਘੁੰਮੀ ਤੇ ਯੂਰਪ ਸਾਰਾ ਘੁੰਮਿਆ, ਸਭ ਤੋਂ ਵਧੀਆ Italy, ਬਹੁਤ ਸੋਹਣਾ। ਤੇ ਇੱਕ ਛੋਟੀ ਜਿਹੀ ਤੁਹਾਨੂੰ ਵੀਡੀਓ ਕਲਿੱਪ ਦਿਖਾਉਣਾ, ਤੇ ਉਹ ਵੀਡੀਓ 'ਚ ਥੋੜ੍ਹੇ ਜਿਹੇ ਦ੍ਰਿਸ਼ ਦਿਖਾਉਣਗੇ ਇਹਦੇ ਬਾਰੇ, ਪਰ ਟੋਟਲ ਮੈਂ ਘੁੰਮ ਕੇ ਵੇਖਿਆ। ਵੇਖੋ, ਇੱਕ ਵੀਡੀਓ ਇੰਜੋਏ ਕਰੋ ਤੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Coi gabbiani, Mediterraneo da vedere.
Take a look at the 5 and 10, it's glistening once again with candy canes and silver lanes that glow.
ਮੁਲਕ ਤੇ ਬਹੁਤ ਸੋਹਣਾ ਏ, ਤੇ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।